残念。 ਕਦ ਲਈ ਪਹੁੰਚੋ ਘਰ ਇੱਕ ਬਹੁਤ ਬਰਾਤ ਵਾਲੇ ਲੋਕੀਂ ਲੋਕੀਂ ਕਰੀ ਚਾਹਿਆ ਭਾਈ ਕਪੜੇ ਛੇ ਪੁੱਤਾਂ ਲੋਪੈ ਉਹਨਾਂ ਦਾ ਜਵਾਬ ਮਾਪੇ ਬਾਲੜੇ ਬਾਗ ਦੀ ਮੇਵੇ ਹੁੰਦੇ ਨੇ ਜਦੋਂ ਮਰਜ਼ੀ ਤੋੜ ਕੇ ਕਹਦਾ ਬਹੁਤ ਇਹ ਨਾ ਪੂਰਾ ਹੋਣ ਵਾਲਾ ਘਟਾ ਤੁਹਾਡੀ ਮਾਂ ਪਿਓ ਕਿਤੇ ਨਹੀਂ ਮਿਲਦਾ ਬਿਲਕੁਲ ਸਹੀ ਗੱਲ ਹਰ ਚੀਜ਼ ਦੁਕਾਨਾਂ ਤੇ ਮਿਲ ਜੂਆਂ ਮਾਂ ਪਿਓ ਨਹੀਂ ਮਿਲ ਬਿਲਕੁਲ ਸਹੀ ਗੱਲ

ਆਣਾ ਮੰਨ ਕੇ ਚਲੋ ਧੰਨਵਾਦ ਬਹੁਤ ਬਹੁਤ ਧੰਨਵਾਦ ਓਕੇ ਧੰਨਵਾਦ ਜੀ ਮਾਤਾ ਜੀ ਅਤਿ ਪਿਆਰੇ ਤੇਰੇ ਵਿਖੇ ਪਹੁੰਚੇ ਨੇ ਅਫਸੋਸ ਕਰਦੇ ਸੋ ਮੇਰੀ ਮਾਂ ਮਾਤਾ ਹਰਪਾਲ ਕੌਰ ਜੀ ਸਾਡੇ ਮੁੱਖ ਮੰਤਰੀ ਪੰਜਾਬ ਸਰ ਦਾ ਭਗਵੰਤ ਮਾਨ ਜੀ ਦੇ ਮਾਤਾ ਜੀ ਅਲ ਵਿਸ਼ੇਸ਼ ਤੌਰ ਤੇ ਘਰੇ ਨਾਬਾ ਖਾਏ ਜੀ ਸਾਡੇ ਬੱਪੂ ਜੀ ਸਾਡਾ ਲਾਲ ਸਿੰਘ ਜੀ 28 ਤਰੀਕ ਨੂੰ ਇਸ ਫਾਨੀ ਸੰਸਾਰ ਨਾਲ ਵਿਦਾ ਕਹਿ ਗਏ ਸੀਗੇ 6 ਤਰੀਕ ਨੂੰ ਫੋਨ ਆਇਆ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਬਹੁਤ ਅਫਸੋਸ ਪ੍ਰਗਟ ਕੀਤਾ ਮੈਨੂੰ ਮਿਲੇ ਵੀ ਪਟਿਆਲੇ ਦੇ ਡਾਕਟਰ ਗੁਰਪ੍ਰੀਤ ਕੌਰ ਜਿਹਨਾਂ ਦੇ ਪਤਨੀ ਉਹਨਾਂ ਨੇ ਵੀ ਬਹੁਤ ਫੋਨ ਕਰਕੇ ਦੁੱਖ ਪ੍ਰਗਟ ਕੀਤਾ ਸਾਰੇ ਪਰਿਵਾਰ ਨੇ ਸਾਡਾ ਆਪਣਾ ਪਰਿਵਾਰ ਆ ਸਾਡੀ ਮਾਂ ਅੱਜ ਆਪ ਚੱਲ ਕੇ ਵਾਰਨਾ ਦੁੱਖ ਸਾਂਝਾ ਕਰਨ ਵਾਸਤੇ ਆਏ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਆ ਹੌਸਲਾ ਦਿੱਤਾ ਬਜ਼ੁਰਗ ਸਰਮਾਇਆ ਹੁੰਦੇ ਸਮਾਜ ਦਾ ਪਰ ਅੱਜ ਇਹ ਵੀ ਸਾਡੇ ਮਾਂ ਨੇ ਇਹਨਾਂ ਦਾ ਇੱਕ ਇੱਕ ਲਫ਼ਜ਼ ਸਾਡੇ ਲਈ ਬਹੁਤ ਮੈਨੇ ਰੱਖਦਾ ਬਹੁਤ ਹੌਸਲੇ ਵਾਲੀ ਗੱਲ ਹੁੰਦੀ ਹੈ ਜਦੋਂ ਵੱਡੇ ਬਜ਼ੁਰਗ ਸਿਰ ਤੇ ਹੱਥ ਰੱਖਦੇ ਨੇ ਮਾਂ ਜਦੋਂ ਜਫੀ ਚ ਲੈ ਕੇ ਬੱਚ ਨੂੰ ਪਿਆਰ ਦੇਵੇ ਨਾ ਤਾਂ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਆ ਤੇ ਅੱਜ ਮਾਤਾ ਹਰਪਾਲ ਕੌਰ ਜੀ ਆਏ ਨੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਪ੍ਰਮਾਤਮਾ ਨੇ ਇਹਨਾਂ ਦੀ ਕਿਰਪਾ ਰੱਖੀ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਲੰਮੀ ਉਮਰ ਬਖਸ਼ੇ ਪੰਜਾਬ ਦੀ ਸੇਵਾ ਇਹਨਾਂ ਦਾ ਪੁੱਤ ਸਰਦਾਰ ਭਗੰਤ ਮਾਨ ਜੀ ਕਰ ਰਹੇ ਨੇ ਅਸੀਂ ਸਾਰੇ ਸਾਡੀ ਜਿੰਨੇ ਵੀ ਅਸੀਂ ਐਮਐਲਏ ਸਾਡਾ ਇੱਕ ਪਰਿਵਾਰ ਆ ਔਰ ਇਸ ਸਮੇਂ ਤੇ ਦੁੱਖ ਮਣਾਉਣਾ ਆਪਣੇ ਆਪ ਚ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਤੇ ਆਏ ਨੇ ਅੱਜ ਨਾਮ ਬਖੀ ਮੈਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਧੰਨਵਾਦ ਠੀਕ ਹੈ ਧੰਨਵਾਦ